ਸਾਡੇ ਪਰਿਵਾਰ ਵਾਸਤੇ ਔਰ ਮੇਰੇ ਲਈ ਪਰਸਨਲੀ ਇਹ ਬੜਾ ਮਾਣ ਵਾਲਾ ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਵਾਲਾ ਇਹ ਸਮਾਂ ਕਿ ਤਖਤ ਸਾਹਿਬ ਤਲਵੰਡੀ ਸਾਬੋ ਦਮਦਮਾ ਸਾਹਿਬ ਦੀ ਇਸ ਪਵਿੱਤਰ ਧਰਤੀ ਦੇ ਵਸਨੀਕ, ਜੋ ਗੁਰੂ ਸਾਹਿਬ ਦੀ ਸੋਚ ਤੇ ਪਹਿਰਾ ਦਿੰਦੇ ਆ, ਸਰਬੱਤ ਦੇ ਭਲੇ 'ਚ ਵਿਸ਼ਵਾਸ ਰੱਖਦੇ ਆ, ਅੱਠੋਂ ਪਹਿਰਾਂ ਦੀ ਇਹ ਅਰਦਾਸ ਕਰਦੇ ਆ, ਉਹ ਪਰਿਵਾਰ, ਉਹ ਸੱਜਣ ਜਿਹੜਾ ਇੱਕ ਬੜਾ ਇਮਾਨਦਾਰ, ਨੇਕ ਪਰਿਵਾਰ ਨਾਲ ਸੰਬੰਧਿਤ, ਕਿਸਾਨੀ ਨਾਲ ਸੰਬੰਧਿਤ, ਪੰਜਾਬ ਦੀ ਧਰਤੀ ਨਾਲ ਸੰਬੰਧਿਤ, ਗੁਰੂ ਗੁਰੂ ਦੀ ਫਿਲਾਸਫੀ ਨੂੰ ਸਮਰਪਿਤ ਉਹ ਪਰਿਵਾਰ ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ ਘਰ ਵਾਪਸੀ ਹੋਈ ਹੈ। ਇਹ ਬਹੁਤ ਵੱਡੀ ਗੱਲ ਹੈ। ਦੇਖੋ, ਇੱਕ ਗੱਲ ਸਮਝਣ ਦੀ ਬੜੀ ਜ਼ਰੂਰਤ ਹੈ। ਦੇਸ਼ ਦੀ ਸਭ ਤੋਂ, ਦੇਸ਼ ਕੀ ਕਹਿੰਦੇ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਭਾਜਪਾ, ਮਗਰ ਉਹਨਾਂ ਦੀ ਪੰਜਾਬ ਵਿਰੋਧੀ ਨੀਤੀਆਂ, ਕਿਸਾਨ ਖੇਤ ਮਜ਼ਦੂਰ ਵਿਰੋਧੀ ਸੋਚ ਔਰ ਪੰਜਾਬ ਦਾ ਜੋ ਨੁਕਸਾਨ ਕਰਨ ਦੀ ਪਾਲਿਸੀ ਹੈ, ਉਸ ਨੂੰ ਕੋਈ ਵੀ ਸਹੀ ਸੋਚ ਵਾਲਾ ਬੰਦਾ ਬਰਦਾਸ਼ਤ ਨਹੀਂ ਕਰ ਸਕਦਾ। ਜੇ ਇਸ ਪੰਜਾਬ ਦੇ ਸੂਬੇ ਨੇ ਦੇਸ਼ ਨੂੰ ਫੂਡ ਸਿਕਿਉਰਿਟੀ ਦਿੱਤੀ ਹੋਵੇ, ਕਿਸਾਨ ਨੇ ਦੇਸ਼ ਦੇ ਬਾਰਡਰ ਮਹਿਫੂਜ਼ ਰੱਖੇ ਹੋਣ, ਉਹ ਕਿਸਾਨ, ਉਹ ਖੇਤ ਮਜ਼ਦੂਰ, ਉਹ ਕਿਸੇ ਜਵਾਨ ਦਾ ਇੱਕ ਸੁਪੁੱਤਰ ਕਿਸਾਨ ਦੇ ਰੂਪ 'ਚ ਆਪ ਦੀ ਰਾਜਧਾਨੀ, ਜਿਹੜੀ ਰਾਜਧਾਨੀ ਇਹਨਾਂ ਦੀ ਕੁਰਬਾਨੀਆਂ ਸਦਕੇ ਉੱਥੇ ਆਬਾਦ ਹੈ, ਉਸ ਰਾਜਧਾਨੀ 'ਚ ਜਾ ਕੇ ਆਪ ਦੀ ਗੱਲ ਨਹੀਂ ਰੱਖ ਸਕਦਾ, ਤੇ ਫਿਰ ਮੇਰੇ ਵੀਰੋ ਸੋਚਣਾ ਪੈਣਾ, ਅਸੀਂ ਲੋਕਾਂ ਦੀ ਨੁਮਾਇੰਦਗੀ ਕਰਦੇ। ਔਰ ਜਿਵੇਂ ਸਰਦਾਰ ਰਵੀਪ੍ਰੀਤ ਸਿੰਘ ਜੀ ਸਿੱਧੂ ਸਾਹਿਬ ਨੇ ਸੋਚਿਆ, ਦੱਸਿਆ ਸੀ ਕਿ ਠੀਕ ਹੈ, ਇਹਨਾਂ ਦੀ ਪੋਲੀਟੀਕਲ ਸ਼ੁਰੂਆਤ ਹੋਈ ਸੀ, ਹਰ ਬੰਦੇ ਨੂੰ ਇਹ ਆਸ ਹੁੰਦੀ ਹੈ ਕਿ ਜੇ ਦੇਸ਼ ਦਾ ਪ੍ਰਧਾਨ ਮੰਤਰੀ ਹੈ ਤੇ ਇਹਨਾਂ ਗੱਲਾਂ ਨੂੰ ਹਮਦਰਦੀ ਵਿਖਾਉਣਗੇ, ਮਗਰ ਅੰਦਰ ਰਹਿ ਕੇ, ਵਿੱਚ ਰਹਿ ਕੇ ਇਹ ਮਹਿਸੂਸ ਕੀਤਾ ਕਿ anti Punjab, anti farmer, anti ਮਜ਼ਦੂਰ ਪਾਲਿਸੀ, ਉਹਨਾਂ ਦਾ ਐਟੀਟਿਊਡ 'ਚ ਬਦਲਾਵ ਨਹੀਂ ਆ ਰਿਹਾ। ਬੜੇ ਅਫਸੋਸ ਦੀ ਗੱਲ ਹੈ। ਦਸ ਸਾਲ ਪ੍ਰਧਾਨ ਮੰਤਰੀ ਰਹਿਣ ਤੋਂ ਬਾਅਦ ਇਹ ਨੌਕਰੀ ਦੀ ਗੱਲ ਨਹੀਂ ਕਰਦੇ, ਇਹ ਖੇਤ ਮਜ਼ਦੂਰਾਂ ਦੀ, ਕਿਸਾਨਾਂ ਦੀ ਇਨਕਮ ਦੁੱਗਣੀ ਕਰਨ ਦੀ ਗੱਲ ਨਹੀਂ ਕਰਦੇ, ਇਹ ਲੋਕਾਂ ਨੂੰ ਜਾਤ ਪਾਤ ਤੇ ਧਰਮ ਨਾਲ ਡਰਾਉਣ ਦੀ ਇਕੱਲੀ ਗੱਲ ਕਰਦੇ। ਜੇ ਪ੍ਰਧਾਨ ਮੰਤਰੀ ਤੋਂ ਇਹ ਬਿਆਨ ਆਵੇ ਕਿ ਜੇ ਕੋਈ ਹੋਰ ਸਰਕਾਰ ਆਜੂ ਸੈਂਟਰ 'ਚ ਤੇ ਤੁਹਾਡੇ ਮੰਗਲ ਸੂਤਰ ਲਾ ਲੈਣੇ ਆ, ਕੀ ਇਹ ਡਰਾਵਾ ਨਹੀਂ? ਇੱਕ ਧਰਮ ਨੂੰ ਦੂਜੇ ਧਰਮ ਨਾਲ ਡਰਾਉਣ ਦਾ ਕੰਮ ਨਹੀਂ? ਪਚੱਤਰ ਸਾਲਾਂ 'ਚ ਤਾਂ ਇਹ ਜਿਹਾ ਕੁਝ ਪੰਜਾਬ ਦੀ ਧਰਤੀ 'ਚ ਹੋਇਆ ਨਹੀਂ। ਹਾਂ, ਜਿੱਥੋਂ ਦੇ ਇਹ ਮੁੱਖ ਮੰਤਰੀ ਸਨ ਗੁਜਰਾਤ, ਉੱਥੇ ਹੋਇਆ, ਬਿਲਕਿਸ ਬਾਨੋ ਵਰਗੇ ਕੇਸ ਉੱਥੇ ਹੋਏ ਆ। ਮਗਰ ਗੁਰੂ ਦੀ ਸੋਚ ਨੂੰ ਸਮਰਪਿਤ ਪੰਜਾਬੀ, ਚਾਹੇ ਉਹ ਹਿੰਦੂ, ਸਿੱਖ, ਈਸਾਈ, ਮੁਸਲਮਾਨ ਹੈ, ਜਿਹੜਾ ਪੰਜਾਬੀ ਹੈ, ਉਹਦੇ 'ਚ ਭਾਵਨਾ ਇਨਸਾਨੀਅਤ ਦੀ ਹੈ। ਔਰ ਇਸ ਧਰਤੀ ਤੇ ਆ ਕੇ ਕਿਸਾਨਾਂ ਤੇ ਗੋਲੀਆਂ ਵੱਜਣ, ਕਿਸਾਨਾਂ ਨੂੰ ਜੇ ਉਹ ਦਿੱਲੀ ਜਾਣਾ ਚਾਹਣ ਉਹਨਾਂ ਨਾਲ ਧੱਕੇਸ਼ਾਹੀ ਹੋਵੇ ਔਰ ਇੱਥੋਂ ਦਾ ਟਾਊਟ ਮੁੱਖ ਮੰਤਰੀ ਭਾਜਪਾ ਦੀ ਟਾਊਟੀ ਕਰੇ, ਤੇ ਕਿਹਨੇ ਬਰਦਾਸ਼ਤ ਕਰਨਾ? ਇਹ ਸਾਰੀ ਗੱਲਾਂ ਨੂੰ ਲੈ ਕੇ ਔਰ ਜਿਹੜੇ ਕੰਮ ਭੈਣ ਜੀ ਨੇ ਗੁਰੂ ਦੀ ਬਖਸ਼ਿਸ਼ ਨਾਲ ਇੱਥੇ ਕਰਾਏ ਆ, ਚਾਹੇ ਉਹ ਏਮਜ਼ ਹੈ, ਚਾਹੇ ਏਅਰਪੋਰਟ ਹੈ, ਚਾਹੇ ਗਰੀਬਾਂ ਦੇ ਲੋਕਾਂ ਦੇ ਪੱਖ ਦੀ ਗੱਲ ਹੈ, ਚਾਹੇ ਉਹ ਬਿਜਲੀ ਦੀ ਸਹੂਲਤ ਹੈ, ਚਾਹੇ ਰਿਫਾਈਨਰੀ ਬਣਨੀ, ਲੋਕਾਂ ਨੂੰ ਇੱਥੇ ਇੱਕ ਜਿਹੜਾ ਬਠਿੰਡਾ ਜ਼ਿਲ੍ਹਾ, ਸ਼ਹਿਰ ਮਾਨਸਾ ਪੰਜਾਬ ਦੇ ਨਕਸ਼ੇ ਚੋਂ ਗਾਇਬ ਸੀ, ਅੱਜ ਦੁਨੀਆ ਦੇ ਨਕਸ਼ੇ 'ਚ ਲਿਆ ਕੇ ਇਹਨਾਂ ਨੇ ਵਕਾਲਤ ਕਰਕੇ ਉਹਨੂੰ ਖੜਾ ਕਰਤਾ। ਸੋ ਉਸ ਸਾਰੀ ਗੱਲਾਂ ਨੂੰ ਵਿਚਾਰਦੇ ਰੱਖਦੇ ਹਾਂ ਕਿ ਪੰਜਾਬ ਦੀ ਜਿੱਤ ਹੋਵੇ, ਇੱਥੋਂ ਦੇ ਲੋਕਾਂ ਦੀ ਜਿੱਤ ਹੋਵੇ, ਸਹੀ ਵਕੀਲ ਜਾ ਕੇ ਬਠਿੰਡੇ ਦੀ ਆਵਾਜ਼ ਬੁਲੰਦ ਕਰ ਸਕੇ। ਔਰ ਸਭ ਨੂੰ ਪਤਾ ਹੀ ਹੈ ਕਿ ਅੱਜ ਕੱਲ ਵੱਡੇ ਵੱਡੇ ਲੀਡਰ ਘਬਰਾ ਜਾਂਦੇ ਆ ਪ੍ਰਧਾਨ ਮੰਤਰੀ ਅੱਗੇ ਬੋਲਣਾ, ਐਡੀ ਡਿਕਟੇਟਰਸ਼ਿਪ ਹੈ। ਮਗਰ ਉੱਥੇ ਲੋਕਾਂ ਦੀ ਗੱਲ ਕਰਨ ਤੋਂ ਕਦੇ ਭੈਣ ਜੀ ਨੇ ਗੁਰੇਜ਼ ਨਹੀਂ ਕੀਤਾ। ਇਹ ਸਾਰੀ ਗੱਲਾਂ ਨੂੰ ਮੁੱਖ ਰੱਖਦਿਆਂ ਸਰਦਾਰ ਰਵੀਪ੍ਰੀਤ ਸਿੰਘ ਜੀ ਸਿੱਧੂ ਸਾਹਿਬ ਨੇ ਫੈਸਲਾ ਕੀਤਾ ਔਰ ਇਸ ਭਾਵਨਾ ਨਾਲ ਸਹਿਮਤ ਤਾਂ ਜਾਖੜ ਸਾਹਿਬ ਵੀ ਨੇ। ਜਾਖੜ ਸਾਹਿਬ ਕੀ ਲਿਖ ਕੇ ਦੇ ਕੇ ਆ ਰਹੇ ਚੋਣ ਕਮਿਸ਼ਨ ਨੂੰ ਕਿ ਜੀ ਸਾਡੇ ਨਾਲ ਪੁਲਿਸ ਦਾ ਪ੍ਰਬੰਧ ਪੂਰਾ ਕਰੋ, ਸਾਨੂੰ ਵੋਟਾਂ ਨਹੀਂ ਮੰਗਣ। ਕੌਣ ਰੋਕ ਰਿਹਾ ਭਾਈ? ਜਿਨ੍ਹਾਂ ਨੂੰ ਤੁਸੀਂ ਦਿੱਲੀ ਜਾਣ ਤੋਂ ਰੋਕਦੇ ਸੀ, ਉਹ ਤੁਹਾਨੂੰ ਪਿੰਡ ਆਉਣ ਤੋਂ ਰੋਕਦੇ। ਇਹ ਜਾਂ ਤਾਂ ਚੋਣਾਂ ਤੋਂ ਭੱਜਣ ਦੀ ਤਿਆਰੀ ਹੋ ਗਈ ਆ ਤੇ ਜਾਂ ਚੋਣਾਂ ਗਾਂਹ ਪਾਉਣ ਪਾਉਣ ਦੀ ਤਿਆਰੀ ਹੋ ਰਹੀ ਹੈ, ਕਿਉਂਕਿ ਭਾਜਪਾ ਹੁਣ ਘਬਰਾਹਟ 'ਚ ਆ। ਔਰ ਦਿਲ ਮੈਨੂੰ ਵੀ ਪਤਾ, ਮੈਂ ਬਾਹਰ ਦੀਆਂ ਤਾਂ ਨਹੀਂ ਗੱਲ ਕਰਦਾ, ਮਗਰ ਜਾਖੜ ਸਾਹਿਬ ਦੀਆਂ ਦਿਲ ਦੀਆਂ ਮੈਂ ਵੀ ਸਮਝਦਾ। ਜਦੋਂ ਇਹਨਾਂ ਦੇ ਉਲਟ ਜਿਹੜੇ ਐਮਐਲਏ ਬਣੇ ਸਨ ਅਨੂ ਅਰੁਣ ਨਾਰੰਗ ਜੀ, ਉਹਨਾਂ ਦੇ ਉਸ ਵੇਲੇ ਉਹ ਭਾਜਪਾ ਸੀ ਸੀ ਉਹਨਾਂ ਦੇ ਜਦੋਂ ਉਹ ਕੱਪੜੇ ਪਾੜਤੇ ਗਏ ਸੀ ਤੇ ਜਾਖੜ ਸਾਹਿਬ ਨੇ ਉਸ ਫੈਸਲੇ ਨੂੰ ਠੀਕ ਠਹਿਰਾਇਆ ਸੀ ਕਿ ਲੋਕਾਂ ਦਾ ਗੁੱਸਾ। ਤੇ ਜਾਖੜ ਸਾਹਿਬ ਹੁਣ ਕਿਉਂ ਭੁੱਲਦੇ ਹੋ? ਹੁਣ ਫਰਕ ਇੰਨਾ ਕਿ ਉਹ ਤਾਂ ਫੈਸਲਾ ਸਹੀ ਕਰਕੇ, ਤੁਸੀਂ ਫੈਸਲਾ ਗਲਤ ਕਰ ਗਿਆ।
ਮਜੀ
ਹੁਣ ਪੁਲਿਸ ਵਿਚਾਰੀ ਕੀ ਕਰੇ?
ਮਜੀਠੀਆ ਸਾਹਿਬ, ਅ, ਤੁਹਾਡੇ ਵੀ ਅ, ਆਪਣਾ ਅ, ਮੈਡਮ ਨੇ ਪਰਮਪਾਲ ਕੌਰ ਮਲੂਕਾ, ਪ- ਮਲੂਕਾ ਪਰਿਵਾਰ ਇੰਨੇ ਚਿਰ ਤੋਂ ਤੁਹਾਡੇ ਨਾਲ ਜੁੜਿਆ ਹੋਇਆ ਸੀ, ਲੇਕਿਨ ਉਹਨਾਂ ਨੂੰ ਕੀ ਇਹੋ ਜਿਹਾ ਹੋਇਆ ਵੀ ਜਿਹੜਾ ਉਹ ਅਚਾਨਕ ਛੱਡ ਗਏ? ਅਜੇ ਮਲੂਕਾ ਸਾਹਿਬ ਵੀ ਸਥਿਤੀ ਆਪਦੀ ਸਪਸ਼ਟ ਨਹੀਂ ਕਰ ਰਹੇਗੇ।
ਉਹ ਵੀ ਸਾਇਲੈਂਟ ਨੇ ਜੀ।
ਨਹੀਂ ਚਲੋ, ਤੁਹਾਨੂੰ ਅਸਲ 'ਚ ਪਤਾ ਨਹੀਂ ਤੁਸੀਂ ਬੋਲ ਕੇ ਉਹਨਾਂ ਦੇ ਮੂੰਹੋਂ ਕੀ ਸੁਣਨਾ ਚਾਹੁੰਦੇ ਹੋ। ਜਦੋਂ ਮਲੂਕਾ
ਨਹੀਂ ਜੀ, ਉਹਨਾਂ ਨੇ ਉਹਨਾਂ ਨੇ ਇਲਜ਼ਾਮ ਵੀ ਲਾਇਆ ਕਿ ਵੀ ਜਿਹੜਾ ਮੇਰਾ ਵਿਰੋਧ ਹੋ ਰਿਹਾ ਉਹ ਅਕਾਲੀ ਦਲ ਕਰਵਾ ਰਿਹਾ ਪਿੰਡਾਂ ਦੇ ਵਿੱਚ।
ਨਹੀਂ ਚਲੋ, ਇਹ ਇਲਜ਼ਾਮ ਲਾਉਣਗੇ ਨਾ, ਸਾਰੀ ਜਗ੍ਹਾ ਹੀ ਵਿਰੋਧ ਹੋ ਰਿਹਾ।
ਕਿੱਥੇ ਵਿਰੋਧ ਨਹੀਂ ਹੋ ਰਿਹਾ ਉਹਨਾਂ ਦਾ? ਮਤਲਬ ਹੁਣ ਤਾਂ ਉਹ ਇਲੈਕਸ਼ਨ ਕਮਿਸ਼ਨ ਨੂੰ ਲਿਖ ਕੇ ਦੇ ਆਏ ਆ। ਪਿੰਡ 'ਚ ਤਾਂ ਜਾਂਦਾ ਕੋਈ ਨਹੀਂ ਇਹਨਾਂ ਚੋਂ। ਇਹ ਤਾਂ ਐ ਜਾਂਦੇ ਜਿਵੇਂ ਸੈਰ ਸਪਾਟੇ ਲਈ ਚੱਲੇ, ਇੱਕ ਦਿਨ ਜਾਂਦੇ ਪਿਕਨਿਕ ਵਾਸਤੇ, ਮੁੜ ਕੇ ਫੇਰ ਵੀਹ ਦਿਨ ਮੂੰਹ ਨਹੀਂ ਕਰਦੇ। ਇਸ ਲਈ ਬ- ਇਹ- ਇਹ ਭੈਣ ਜੀ ਨੂੰ ਹਰਾਉਣ ਵਾਸਤੇ ਪੰਜਾਬ ਦੇ ਏਕਨਾਥ ਸ਼ਿੰਦੇ, ਭਗਵੰਤ ਮਾਨ ਨਾਲ ਮੋਦੀ ਸਾਹਿਬ ਦੀ, ਭਾਜਪਾ ਦੀ ਇੱਕ ਬੜੀ ਵੱਡੀ ਸੈਟਿੰਗ ਹੈ ਕਿ ਜੋ ਮਰਜ਼ੀ ਕਰੋ, ਜਿਹੜੀ ਮੈਨੂੰ ਸਭ ਤੋਂ ਵੱਧ ਸਵਾਲ ਪਾਰਲੀਮੈਂਟ 'ਚ ਕਰਦੀ ਹੈ, ਉਹ ਆਵਾਜ਼ ਨੂੰ ਦੱਬ ਲਓ। ਔਰ ਚਾਹੇ ਇਸ ਗੇਮ 'ਚ ਭਾਜਪਾ, ਆਪ, ਕਾਂਗਰਸ ਰਲ ਕੇ ਖੇਡ ਰਹੇ ਆ ਕਿ ਇਸ ਭੈਣ ਨੇ ਕਿਸੇ ਦੇ ਕਹੇ ਤੇ ਕੰਪਰੋਮਾਈਜ਼ ਨਹੀਂ ਹੋਣਾ, ਨਾ ਇਹਨੂੰ ਕੋਈ ਡਰਾ ਸਕਦਾ, ਤੇ ਇਹਨੂੰ ਵੋਟਾਂ ਦੇ ਤਹਿਤ ਫੇਲ ਕਰ ਦਿਓ। ਉਹ ਸਾਰੀ ਜਿਹੜੀ ਉਹਨਾਂ ਦੀ ਪਾਲਿਸੀ ਹੈ, ਨੰਗੀ ਹੋ ਰਹੀ ਔਰ ਫੇਲ ਹੋ ਰਹੀ। ਔਰ ਮੈਨੂੰ ਇਹ ਬੜਾ ਮਾਣ ਹੈ, ਮੈਨੂੰ ਇਹ ਵਿਸ਼ਵਾਸ ਹੈ ਕਿ ਠੀਕ ਹੈ, ਬੱਚੇ ਬੱਚੀਆਂ ਸਤਿਕਾਰਯੋਗ ਨੇ, ਬੜੀਆਂ ਗਲਤੀਆਂ ਕਰ ਜਾਂਦੇ ਆ, ਮਗਰ ਮਲੂਕਾ ਸਾਹਿਬ ਨੂੰ ਬੜਾ ਵੱਡਾ ਮਾਣ ਪੰਥ ਨੇ ਦਿੱਤਾ ਔਰ ਉਹ ਸ਼ਾਇਦ ਮਜਬੂਰੀ ਹੋ ਸਕਦੀ ਹੈ ਪਰਿਵਾਰ ਦੀ, ਮਗਰ ਦਿਲੋਂ ਉਹ ਜ਼ਰੂਰ ਉਹਨਾਂ ਦੀ ਅੰਦਰਲੀ ਰੂਹ ਇਹੀ ਅਰਦਾਸ ਕਰਦੀ ਹੈ ਕਿ ਬੀਬਾ Harsimrat Kaur Badal ਜਿੱਤੇ। ਔਰ ਮੈਨੂੰ ਪਤਾ ਉਹਨਾਂ ਦੀ ਵੋਟ ਤੱਕੜੀ ਨੂੰ ਪਊਗੀ, ਹੋਰ ਸੱਜੇ ਖੱਬੇ ਨਹੀਂ ਪਊਗੀ।
ਜੀ ਸਾਹਿਬ, ਸੁਖਮਨ ਦਾ ਦੁਬਾਰੇ ਜਿਹੜੀ ਚਰਚਾ
ਉਹ ਤੁਹਾਡੀ ਪਾਰਟੀ ਦੇ ਜਿਹੜੀ ਡਿਸਪਲਿਨਰੀ ਕਮੇਟੀ, ਉਹਨੂੰ ਹੈਡ ਕਰਦੇ ਨੇ, but he himself is you know not active in that party.
You know, uh, the, his, I guess his, he's lost one of his sons, and his situation is what it is. And, uh, and I personally believe that he also feels that for the betterment of Punjab and for the development of Punjab, it's better that Biba Harsimrat Kaur Badal wins. ਕਦੇ ਪਰਿਵਾਰਾਂ ਦੀ ਇਹੋ ਜਿਹੀ ਮਜਬੂਰੀ ਹੋ ਜਾਂਦੀ ਹੈ, ਬਟ ਤੁਸੀਂ ਕਈ ਬੰਦੇ ਇਹੋ ਜਿਹੇ ਹੋਣਗੇ ਜਿਹੜੇ ਘਰ 'ਚ ਬਹਿ ਕੇ ਵੀ ਸੁੱਖ ਤਾਂ ਭੈਣ ਜੀ ਦੀ ਮੰਗਦੇ ਹੋਣੇ। ਸੋ ਮੈਨੂੰ ਪੂਰੀ ਮੈਨੂੰ ਮਲੂਕਾ ਸਾਹਿਬ ਤੇ ਮਾਣ ਵੀ ਹੈ ਔਰ ਆਸ ਵੀ ਮੈਂ ਰੱਖਦਾ ਕਿ ਜਿਸ ਪੰਥ ਨੇ ਇੰਨਾ ਵੱਡਾ ਮਾਣ ਉਹਨਾਂ ਨੂੰ ਬਖਸ਼ਿਆ, ਉਸ ਪੰਥ ਦੀ, ਉਸ ਪੰਜਾਬ ਦੀ ਗੱਲ ਕਰਨਗੇ ਜਿਸ ਪੰਜਾਬ ਦੀ ਕਿਸਾਨੀ ਨਾਲ, ਖੇਤ ਮਜ਼ਦੂਰੀ ਨਾਲ ਉਹ ਜੁੜੇ ਆ। ਬਾਕੀ ਦੇਖੋ, there are I think sixteen or eighteen lakh voters in Bathinda parliamentary constituency. They will all decide and they all, ਸਭ ਨੂੰ ਪਤਾ ਹੈ ਕਿ ਜੇ ਸਭ ਤੋਂ ਕਾਬਲ ਵਕੀਲ ਕੋਈ ਇਹ ਬਠਿੰਡੇ ਦਾ ਹੈ, with zero compromise and zero tolerance towards the high-handed government of B J P, ਉਹ ਬੀਬਾ Harsimrat Kaur Badal ਹੈ। ਅੱਜ ਤੁਸੀਂ ਜਿੰਨੇ ਇੱਥੇ ਪੱਤਰਕਾਰ ਬੈਠੇ ਹੋ, ਆਪ ਦੀ ਜ਼ਿੰਦਗੀ 'ਚ ਝਾਤੀ ਮਾਰ ਕੇ ਵੇਖਿਓ ਕਿ ਕਿਹੜਾ ਮੰਤਰੀ ਹੋਇਆ ਹੈ ਕਿਸਾਨੀ ਮੁੱਦੇ ਤੇ ਜਿਹਨੇ ਪਾਰਲੀਮੈਂਟ ਦੇ ਵਿੱਚ ਹਾਊਸ ਤੇ ਖਲੋ ਕੇ ਐਸ ਵਜ਼ੀਰੀ ਤੋਂ ਅਸਤੀਫਾ ਦਿੱਤਾ, which changed the total dynamics। ਜੇ ਮੋਦੀ ਸਾਹਿਬ ਨੂੰ ਬੈਕਫੁੱਟ ਤੇ ਜਾਣਾ ਪਿਆ ਤੇ ਉਦੋਂ ਜਾਣਾ ਪਿਆ, ਪਹਿਲਾ ਝਟਕਾ ਉਹ ਵੱਜਿਆ। ਇਹ ਠੀਕ ਹੈ, ਵਿਰੋਧ ਹੁੰਦਾ ਸੀ, ਕਿਸਾਨ ਜਥੇਬੰਦੀਆਂ, ਕਿਸਾਨ ਲੋਕ ਆਪਦਾ ਸੰਘਰਸ਼ ਲੜ ਰਹੇ ਸੀ, ਮਗਰ ਪਾਰਲੀਮੈਂਟ ਦੇ ਅੰਦਰ ਜੇ ਕਿਸੇ ਨੇ ਸਭ ਤੋਂ ਵੱਡਾ ਝਟਕਾ ਦਿੱਤਾ, ਲੋਕਾਂ ਦੇ ਹੱਕ ਦਾ ਫੈਸਲਾ ਲਿਆ, ਉਹ ਬੀਬਾ Harsimrat Kaur Badal ਸੀ। ਸੋ ਉਹਨਾਂ ਦੇ ਅੱਖਾਂ 'ਚ ਬੀਬਾ Harsimrat Kaur Badal ਰੜਕਦੇ ਨੇ। ਆ ਏਮਸ ਦਾ ਪ੍ਰੋਗਰਾਮ ਸੀ, ਇੱਥੇ ਵੀ ਤੁਸੀਂ ਵੇਖਿਆ ਸੀਗਾ ਭਾਜਪਾ ਦੇ ਸੌ ਕੁ ਬੇਸ਼ਰਮ ਜੇ ਹੁੰਦੇ ਆ ਜੀ ਕਈ, ਮਤਲਬ ਵਿਰੋਧ ਕਰ ਰਿਹਾ। ਦੱਸੋ, ਕਿਸਾਨੀ ਦੀ ਕੋਈ ਕੋਈ ਗੱਲ ਕਰੇ, ਕੋਈ ਸਾਢੇ ਸੱਤ ਸੌ ਇੱਕ ਵਾਰੀ ਸ਼ਹੀਦ ਹੋ ਗਿਆ, ਢਾਈ ਸੌ ਇੱਕ ਵਾਰੀ ਉਹ ਕੋਈ ਕੋਈ ਗੱਲ ਕਰੇ, ਤੁਸੀਂ ਤਾਂ ਨਾਲ ਹਾਂ 'ਚ ਹਾਂ ਮਿਲਾਓ। ਐਡੀ ਚਮਚਾਗਿਰੀ, ਐਡੀ ਕਮਜ਼ੋਰੀ! ਜੇ ਤੁਸੀਂ ਆਪਦੇ ਭਰਾ ਭੈਣਾਂ ਦੀ ਗੱਲ ਨਹੀਂ ਕਰ ਸਕਦੇ, ਹੋਰ ਤੁਸੀਂ ਕੀ ਕਰਨਾ? ਮੋਦੀ ਨੂੰ ਖੁਸ਼ ਕਰਿਆ ਰਾਜ ਸਭਾ ਮਿਲ ਜੂ, ਪੰਜਾਬ ਦੇ ਲੋਕਾਂ ਦਾ ਪਿਆਰ ਨਹੀਂ ਮਿਲੂ।
ਮਜੀਠੀਆ ਸਾਹਿਬ, ਹੁਣ ਦੋ ਤਿੰਨ ਦਿਨਾਂ ਤੋਂ
ਪਿਛਲੇ ਸਾਲ ਇੱਕ ਨਾ ਸੁੱਖ ਵਿਲਾਸ ਨੂੰ ਲੈ ਕੇ ਬੜੀ ਚਰਚਾ ਕੀਤੀ ਜਾ ਰਹੀ ਹੈ। ਸੀਐਮ ਸਾਹਿਬ ਵੱਲੋਂ ਕਿਹਾ ਜਾ ਰਿਹਾ ਵੀ ਹੁਣ ਸਾਡੇ ਹੱਥ ਕੋਈ ਕਾਗਜ਼ ਲੱਗੇ ਨੇ ਤੇ ਕਾਰਵਾਈ ਕਰਾਂਗੇ।
ਤੇ ਸੌਰੀ, ਨਾਲ ਉਹ ਵੀ ਇਹ ਕਹਿ ਰਹੇ ਬਦਲਾਅ to be raise ਕਿ Sukhvilas will be converted into school.
ਇਸ ਤਰ੍ਹਾਂ ਹੈ ਕਿ ਜਿਹੜਾ ਭਗਵੰਤ ਮਾਨ ਹੈ ਨਾ, ਇਹਨੂੰ ਪਹਿਲਾਂ ਤਾਂ ਤੁਸੀਂ ਫੂਕ ਮਰਵਾਇਆ ਕਰੋ ਕਿ ਇਹਨੇ ਖਾਧੀ ਪੀਤੀ ਚ ਬੋਲ ਰਿਹਾ ਕਿ ਸੋਫੀ ਬੋਲ ਰਿਹਾ, ਤੇ ਫੇਰ ਮੈਂ ਜਵਾਬ ਦੇ ਸਕਦਾ ਹਾਂ। ਦੇਖੋ, ਇਹ ਪਿਛਲਾ ਇਹਨਾਂ ਦਾ ਇੱਕ ਮੰਤਰੀ ਸੀ ਧਾਲੀਵਾਲ, ਜਿਹਦੀ ਗੱਲ ਜਦੋਂ ਮੂੰਹ ਖੋਲਦਾ ਸਾਡੇ ਤਾਂ ਨਹੀਂ ਸਮਝ ਆਉਂਦੀ ਉਹ ਕੀ ਭਾਸ਼ਾ ਬੋਲ ਰਿਹਾ। ਜਿਵੇਂ ਪੂਤਨ ਦੀ ਨਹੀਂ ਸਮਝ ਆਉਂਦੀ, ਉਤਨਾ ਇਹਦੀ ਵੀ ਨਹੀਂ ਸਮਝ ਆਉਂਦੀ। ਉਹ ਵੀ ਇਸ ਤਰ੍ਹਾਂ ਹੀ ਗੱਲ ਕਰਦਾ ਸੀ ਔਰ ਸੁਖਵਿਲਾਸ ਨੂੰ ਖਾਲੀ ਕਰਾਉਂਦਾ ਕਰਾਉਂਦਾ ਆਪਦੇ ਮਹਿਕੀ ਮਹਿਕਮੇ ਖਾਲੀ ਕਰਾ ਲਏ। ਮੈਂ ਫੇਰ ਕਹਿਣਾ, Sukhvilas or any Vilas is not above the law। ਕਾਨੂੰਨੀ ਜੇ ਕੋਈ ਗਲਤ ਹੈ, ਮੈਂ ਆਪ ਕਹੂੰਗਾ ਕਾਰਵਾਈ ਕਰਨ। ਮਗਰ ਇਹ ਜਿਹੜਾ ਡਰਾਮਾ ਹੈ, ਲੋਕਾਂ ਦੀ ਗੱਲ ਨਹੀਂ ਕਰਨੀ, ਭਾਜਪਾ ਨਾਲ ਰਲ ਕੇ ਖੇਡਣਾ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦੇਣਾ, ਐਮਐਸਪੀ ਜਾਰੀ ਨਹੀਂ ਕਰਨੀ, ਸਕੂਲ ਕਾਲਜ ਹਸਪਤਾਲ ਬੰਦ ਹੋ ਜਾਣੇ, ਸ਼ਰਾਬ ਦੇ ਠੇਕੇ ਕੱਲੇ ਖੋਲਦੇ ਨੇ, ਘਰ ਘਰ ਨੌਕਰੀ ਤਾਂ ਕੀ ਦੇਣੀ ਸੀ, ਜਿਹੜਾ ਕਹਿੰਦਾ ਸੀ ਗੋਰੇ ਗੋਰੀਆਂ ਆ ਕੇ ਇੱਥੇ ਕੰਮ ਕਰਨਗੇ, ਉਸ ਮੁੱਦੇ ਤੇ ਨਹੀਂ ਆਉਣਾ, ਸਿੱਧੂ ਮੂਸੇਵਾਲੇ ਦੀ ਕਤਲ ਦੀ ਗੱਲ ਨਹੀਂ ਕਰਨੀ, ਜਿਹੜੇ ਪੰਜਾਬ ਦੇ ਲਾਅ ਐਂਡ ਆਰਡਰ ਦਾ ਬੁਰਾ ਹਾਲ ਆ ਉਹਦੀ ਗੱਲ ਨਹੀਂ ਕਰਨੀ, ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਚੜਾਤਾ ਔਰ ਸ਼ਰਾਬ ਘੁਟਾਲਾ ਤੇ ਮਾਈਨਿੰਗ ਘੁਟਾਲੇ ਤੇ ਚੱਲਣ ਵਾਲੀ ਸਰਕਾਰ ਅੱਜ ਜਿਹੜੇ ਕੱਟੜ ਬੇਈਮਾਨ ਲੋਕ, ਜਿਹੜਾ ਵਿਜੇ ਸਿੰਗਲੇ ਦਾ ਮੁੱਖ ਗਵਾਹ ਮੁੱਖ ਮੰਤਰੀ ਅੱਜ ਤੱਕ ਉਹਦੇ ਕੇਸ 'ਚ ਗਵਾਹੀ ਨਹੀਂ ਦਿੱਤੀ। ਮੈਂ ਸਭ ਤੋਂ ਪਹਿਲਾਂ ਸਿੰਗਲਾ ਸਾਹਿਬ ਦੇ ਹੱਕ 'ਚ ਨਾਰਾ ਮਾਰਿਆ ਸੀ। ਇਹ ਤਾਂ ਉਹਨਾਂ ਦੀ ਬੇਸ਼ਰਮੀ ਹੈ।
ਮਤਲਬ ਹਾਲੇ ਵੀ ਉਹਨਾਂ ਨਾਲ ਤੁਰੇ ਫਿਰਦੇ ਆ। ਮੇਰੇ ਨਾਲ ਗੱਲ ਹੋਈ ਵੈਸੇ, ਮੈਂ ਤੁਹਾਨੂੰ ਦੱਸ ਦਿੰਨਾ, ਮੈਨੂੰ ਕਹਿੰਦੇ ਸੀ ਜੇ ਮੈਂ ਨਾ ਬੋਲਿਆ ਤੇ ਮੇਰਾ ਹੋਰ ਨੁਕਸਾਨ ਕਰ ਦੇਣਗੇ। ਵਿਚਾਰਾ ਸ਼ਹਿਰੀ ਬੰਦਾ, ਬਾਊ ਆ, ਬਾਊ ਜੀ ਆ, ਮੈਂ ਸਤਿਕਾਰ ਕਰਦਾ, ਮਗਰ ਮੌਕਾ ਆਉਣ ਤੇ ਮੈਨੂੰ ਪਤਾ ਉਹਨੇ ਵੀ ਸੱਟ ਵੱਡੀ ਮਾਰਨੀ ਹੈ, ਕਿਉਂਕਿ ਉਹਦੇ ਨਾਲ ਵੀ ਇਹਨੇ ਧੱਕਾ ਕੀਤਾ। ਔਰ ਇੱਕ ਪਾਸੇ ਜੇ ਉਹ ਇਹਨਾਂ ਇਹ ਬੇਈਮਾਨ ਕਹਿੰਦੇ ਆ, ਅੱਜ ਅਨਮੋਲ ਰਤਨ ਨੂੰ, ਚਲੋ ਉਹਦੇ ਖਿਲਾਫ ਮੈਂ ਨਹੀਂ ਗੱਲ ਕਰਦਾ, ਮਗਰ ਵਿਜੇ ਸਿੰਗਲੇ ਦੇ ਕੇਸ 'ਚ ਮੈਂ ਕਹਿੰਦਾ ਦੈਟ ਜੇ ਵੀਡੀਓ ਹੈ, ਉਹ ਵੀਡੀਓ ਕੱਲੀ ਭਗਵੰਤ ਮਾਨ ਨੇ ਸੁਣੀ ਹੈ, ਮੁੱਖ ਗਵਾਹ ਉਹ ਹੈ। Where the hell is that video? ਦੋ ਸਾਲ 'ਚ ਚਲਾਨ ਨਹੀਂ ਪੇਸ਼ ਹੋ ਰਿਹਾ। ਸੋ ਇਹ ਮਿਲਿਆ ਜਾਂ ਤਾਂ ਇਹ ਕਰਪਸ਼ਨ ਨਾਲ ਮਿਲਿਆ ਜਾਂ ਵਿਜੇ ਸਿੰਗਲਾ ਸੱਚਾ ਹੈ। ਅਨਮੋਲ ਰਤਨ ਦੇ ਕੇਸ 'ਚ, ਅਮਿਤ ਰਤਨ, ਸੱਚ, ਮੈਂ ਅਨਮੋਲ ਉਹ ਗਗਨ ਦੇ ਕੇਸ 'ਚ ਸਾਰੇ ਅਨਮੋਲ ਹੀ ਨੇ ਨਾ, ਹੀਰੇ ਸੀ ਇਹ, ਅਨਮੋਲ ਹੀਰੇ ਹੀ ਕਹਿ ਲੋ ਚਲੋ।
ਅਮਿਤ ਅਮਿਤ ਰਤਨ, ਉਹ ਤਾਂ ਬੀਬੀ ਹੈ ਪੰਜ ਮੁੰਡਾ ਵਾਲੀ। ਉਹ ਉਹ ਤਾਂ
ਅਮਿਤ ਰਤਨ ਦੇ ਕੇਸ 'ਚ ਵਿਜੀਲੈਂਸ ਨੇ ਉਹਨੂੰ ਫੜਿਆ। ਵਿਜੀਲੈਂਸ ਕਿਹਦੀ ਆ? ਭਗਵੰਤ ਦੀ।
ਰਿਕਾਰਡਿੰਗ।
ਰਿਕਾਰਡਿੰਗ ਸਾਹਮਣੇ, ਲੋਕ ਰੌਲਾ ਪਾਉਂਦੇ ਆ, ਉਹ ਅੱਜ ਸਟਾਰ ਪ੍ਰਚਾਰਕ ਹੈ ਕੱਟੜ ਬੇਈਮਾਨਾਂ ਦਾ। ਉੱਥੇ ਉਹ ਆਪਣਾ ਸਰਾਰੀ ਵਰਗੇ, ਫਰਾਰੀ ਵਰਗੇ, ਆਹ ਉਹ ਕਟਾਰੂ ਚੱਕ ਕਰਕੇ, ਉਹ ਸਾਡਾ ਦਲਜੀਤ ਚੀਮਾ ਦਾ ਵਿਚਾਰਾ ਵੋਟਾਂ ਹੀ ਨਹੀਂ ਮੰਗਣ ਜਾਂਦਾ ਉੱਥੇ ਪਹਾੜੀ ਤੇ, ਕਹਿੰਦਾ ਉੱਥੇ ਕਟਾਰੂ ਚੱਕ ਰਹਿੰਦਾ। ਇਸ ਲਈ ਇਹ ਜਿਹੀਆਂ ਕਈ ਗੱਲਾਂ ਨੇ ਜਿਹੜੀਆਂ ਮਤਲਬ ਇਹ ਤਾਂ ਬੇਸ਼ਰਮ ਲੋਕ ਨੇ। ਕਹਿੰਦਾ ਦੱਸੋ ਰੱਬ ਨੇ ਮੇਰੀ ਡਿਊਟੀ ਲਾਈ ਹੈ, ਕੱਲ ਸ਼ਾਇਦ ਤੁਹਾਡੇ ਇੱਥੇ ਭਾਸ਼ਣ ਦੇ ਕੇ। ਰੱਬ ਤੇਰੇ ਵਰਗੇ ਦੇ ਨੇੜੇ ਨਹੀਂ ਜਾ ਕੇ ਰਾਜੀ, ਤੇਰੀ ਡਿਊਟੀ ਲਾਊ ਸ਼ਰਾਬੀ ਦੀ? ਮਤਲਬ ਜਿਹੜੇ ਸਾਰੇ ਐਬ ਨਾਲ ਲੱਥਪੱਥ ਹੋਵੇ। ਇਸ ਲਈ ਇਹ ਜਿਹਾ ਬੰਦਾ ਕੀ ਕਵੇ ਕੀ ਨਾ ਕਵੇ, ਇਹ ਡਰਾਮਾ ਕਰਦੇ ਆ ਕਿ ਵਾਟ ਹਿੱਟਸ ਦੀ ਹੈਡਲਾਈਨਸ। ਮਗਰ ਜਿਹੜੇ ਤੇਰਾਂ ਪਾਰ ਦੀ ਗੱਲ ਕਰਦੇ ਕੈਂਡੀਡੇਟ ਉਧਾਰੇ, ਚਾਰ ਸੌ ਪਾਰ ਵਾਲਿਆਂ ਦੇ ਕੈਂਡੀਡੇਟ ਉਧਾਰੇ ਹੋਣੇ ਪੰਜਾਬ ਦੇ ਬਾਰਡਰ ਪਾਰ ਚਾਰ ਨੂੰ।
ਆਮ ਆਦਮੀ ਤਾਂ ਇੱਕ ਵੀ ਨਹੀਂ ਉਹਦੇ ਵਿੱਚ।
ਸਰ, ਉਹਦੇ ਵਿੱਚ ਜ਼ਿਆਦਾਤਰ ਮੰਤਰੀ ਤਾਰੇ ਗਏ ਆ ਜਾਂ ਐਮਐਲਏ ਤਾਰੇ ਗਏ ਆ, ਪਰ ਨਾਰਮਲ ਬੰਦਾ ਨਹੀਂ ਉਹਦੇ ਵਿੱਚ ਕੋਈ ਦਿਖ ਰਿਹਾ।
ਨਾਰਮਲ ਨਹੀਂ, ਸਾਰੀ ਅਬ ਨਾਰਮਲ। ਦੇਖੋ, ਇੱਕ ਵੀ ਇੱਕ ਵੀ ਧੀ ਭੈਣ ਨੂੰ ਟਿਕਟ ਨਹੀਂ ਦਿੱਤੀ। ਪੰਜਾਹ ਪਰਸੈਂਟ ਆਬਾਦੀ ਭੈਣਾਂ ਦੀ ਹੈ। ਹਜ਼ਾਰ ਹਜ਼ਾਰ ਰੁਪਈਆ ਇੱਕ ਧੀ ਭੈਣ ਦਾ ਛੱਬੀ ਹਜ਼ਾਰ ਬਣ ਗਿਆ ਇੱਕ ਪਰਿਵਾਰ 'ਚ। ਜੇ ਪੰਜ ਜੀ ਨੇ, ਡੇਢ ਲੱਖ, ਸਵਾ ਲੱਖ ਇੱਕ ਪਰਿਵਾਰ ਦਾ ਦੇਣ ਵਾਲਾ, ਉਹ ਤਾਂ ਦਿੰਦੇ ਨਹੀਂ। ਨੌਕਰੀ ਦੀ ਗੱਲ ਨਹੀਂ ਕਰਦੇ, ਫਜ਼ੂਲ ਦੀਆਂ ਗੱਲਾਂ। Nobody is above the law and I challenge him. ਜੇ ਤੂੰ ਆਪਦੇ ਮਾਸਟਰ ਮਹਿੰਦਰ ਦਾ ਮੁੰਡਾ, take action and you we will we will deal with you in the right possible way. ਕਾਨੂੰਨ ਲਾਅ ਦੇ ਉੱਤੇ ਕੋਈ ਨਹੀਂ ਜੀ। ਇਸ ਇਹ ਸਭ ਕਹਿਣ ਦੀ ਇਹ ਧਿਆਨ ਭਟਕਾਊ ਮੁੱਦੇ ਨੇ। ਮੁੱਦੇ ਦੀ ਗੱਲ ਨਹੀਂ ਕਰਨੀ, ਭਾਜਪਾ ਦੀ ਟੌਟੀ ਕਰਨੀ ਹੈ, ਸ਼ੁਭਕਰਨ ਨੂੰ ਇਨਸਾਫ ਨਹੀਂ ਦੇਣਾ, ਪ੍ਰੀਤਪਾਲ ਨੇ ਪਰਚਾ ਨਹੀਂ ਦਰਜ ਕਰਨਾ, ਇੱਥੇ ਆ ਕੇ ਤੁਹਾਨੂੰ ਪੁੱਠੀਆਂ ਸਿੱਧੀਆਂ ਗੱਲਾਂ ਮਾਰਨੀਆਂ। ਇਹ ਭਗਵੰਤ ਮਾਨ ਦਾ ਦੂਜਾ ਨਾਂ।
ਰਾਜਨੀਤਿਕ ਗਲਿਆਰਿਆਂ 'ਚ ਇੱਕ ਵਿਜੀਲੈਂਸ ਦਾ ਨਾਂ ਦੁਬਾਰੇ ਉੱਭਰਨ ਲੱਗਿਆ ਵੀ ਕਿਹੜੇ ਲੋਕ ਸ਼ਾਮਲ ਹੋ ਰਹੇ ਨੇ ਆਮ ਆਦਮੀ ਪਾਰਟੀ ਉਹਦੇ ਵਿਜੀਲੈਂਸ ਦਾ ਦਬਾਅ ਤੁਹਾਨੂੰ ਲੱਗਦਾ ਵੀ ਇਹ ਹੈ?
ਜਿਹੜੀ ਫਾਈਲ ਮੈਂ ਸਾਰੀ ਦਿੱਤੀ ਸੀ ਜੀ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਲੋਕ ਸਭਾ ਦੀ, ਉਹ ਜਿਹੜਾ ਐਮਐਲਏ ਸੀ ਕਾਂਗਰਸ ਦਾ ਚੱਬੇਵਾਲ, ਉਹਦੀ ਇਨਕੁਆਇਰੀ, ਉਹਦੀ ਸ਼ਿਕਾਇਤ ਕਰਤਾ ਉਹਨੂੰ ਕੌਣ ਹੈ? ਆਮ ਆਦਮੀ ਪਾਰਟੀ ਦਾ ਚੱਬੇਵਾਲ ਹਲਕੇ ਦਾ ਸੰਧੂ ਹੈ, ਜਿਹਨੇ ਇਲੈਕਸ਼ਨ ਲੜਿਆ, ਉਹਦਾ ਸ਼ਿਕਾਇਤ ਕਰਤਾ। ਡੀਸੀ ਦੀ ਰਿਪੋਰਟ ਉਹਦੇ ਉਲਟ, ਬੀਡੀਓ ਦੀ ਰਿਪੋਰਟ ਉਹਦੇ ਉਲਟ, ਉਹ ਰਿਪੋਰਟਾਂ ਮੈਂ ਨਾਲ ਪੇਸ਼ ਕੀਤੀਆਂ, ਡਾਇਰੈਕਟਰ ਵਿਜੀਲੈਂਸ ਦੀ ਰਿਪੋਰਟ ਉਹਦੇ ਉਲਟ। ਜਿਹੜਾ ਪੰਡ ਲੈ ਕੇ ਗਿਆ ਸੀਗਾ, ਜੰਜੀਰਾਂ ਬੰਨ੍ਹ ਕੇ ਵਿਧਾਨ ਸਭਾ 'ਚ ਗਿਆ ਸੀ, ਪਤਾ ਨਹੀਂ ਕਿਹੜੀ ਜੰਜੀਰਾਂ ਭਗਵੰਤ ਨੇ ਉਹਦੇ ਬੰਨ੍ਹਤੀਆਂ ਕਿ ਉਹ ਜਿਹੜਾ ਵਿਜੀਲੈਂਸ ਵੱਲੋਂ, ਇਹਦੀ ਵਿਜੀਲੈਂਸ ਵੱਲੋਂ ਜਿਹਨੂੰ ਕਰਪਟ ਐਲਾਨਤਾ ਗਿਆ ਸੀਗਾ, ਉਹ ਸਵੇਰੇ ਆ ਕੇ ਇੱਥੇ ਵਾਸ਼ਿੰਗ ਮਸ਼ੀਨ ਚੋਂ ਨਿਕਲਿਆ ਤੇ ਇਮਾਨਦਾਰ, ਕੱਟੜ ਇਮਾਨਦਾਰ ਹੋ ਗਿਆ, ਕੈਂਡੀਡੇਟ ਬਣ ਗਿਆ।
ਕੈਂਡੀਡੇਟ ਬਣ ਗਿਆ।
ਸੋ ਇਹ ਜੇ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ, ਉਹਨਾਂ ਦੀ ਡਾਕਟਰ ਸਾਹਿਬਾ ਉਹਨਾਂ ਨੂੰ ਸੀਰੀਅਸਲੀ ਨਹੀਂ ਲੈਂਦੀ। ਤੁਸੀਂ ਬਾਹਲਾ ਨਾ ਤਵੱਜੋ ਦਿਆ ਕਰੋ। Thank you.
Madam, madam, madam,
Madam, madam, madam, please.
ਬਸ ਹੋ ਗਿਆ, ਹੋ ਗਿਆ, ਸਾਰਾ ਕੁਝ ਤਾਂ ਆ ਗਿਆ।
madam, Aam Aadmi party ਆਮ ਆਦਮੀ ਪਾਰਟੀ ਦੇ ਜਿਹੜੇ ਬਠਿੰਡਾ ਤੋਂ ਕੈਂਡੀਡੇਟ ਨੇ, ਕੱਲ੍ਹ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ। ਉਹ ਕਹਿੰਦੇ ਵੀ ਕਿਸਾਨਾਂ ਨੂੰ ਤਬਾਹ ਕਰਨ ਵਾਲੇ ਅਕਾਲੀ ਦਲ, ਤੇ ਉਧਰੋਂ ਬੀਜੇਪੀ ਕਹਿ ਰਹੀ ਹੈ ਵੀ ਸਾਡਾ ਵਿਰੋਧ ਕਿਸਾਨ ਨਹੀਂ ਕਰ ਰਹੇ, ਅਕਾਲੀ ਦਲ ਕਰਵਾ ਰਿਹਾ।
ਇਹ ਵਿਚਾਰੇ ਹੋਰ ਜਿਨ੍ਹਾਂ ਦੇ ਕੋਲ ਕੀਤੇ ਹੋਏ ਕੰਮ ਤਾਂ ਗਿਣਾਉਣ ਵਾਸਤੇ ਹੈ ਹੀ ਨਹੀਂ, ਕਿਉਂਕਿ ਇਕੱਲਾ ਝੂਠ ਮਾਰ ਕੇ ਸਰਕਾਰਾਂ ਬਣਾਈਆਂ ਨੇ, ਤੇ ਜਿਹਦੇ ਕੋਲ ਕੋਈ ਕੰਮ ਹੀ ਨਹੀਂ ਗਿਣਾਉਣ ਵਾਲੇ, ਤੇ ਉਹਨਾਂ ਤੇ ਫਿਰ ਭੰਡਣਾ ਹੀ ਹੈਗਾ ਨਾ ਜੀ। ਤੇ ਹੋਰ ਵਿਚਾਰੇ ਲੋਕਾਂ ਦੇ ਵਿੱਚ ਜਾ ਕੇ ਬੋਲਣ ਕੀ ਕਿ ਘਰ ਘਰ ਨੌਕਰੀ ਨਹੀਂ ਤੁਹਾਨੂੰ ਦਿੱਤੀ, ਕੋਈ ਤੁਹਾਡਾ ਕਰਜ਼ਾ ਨਹੀਂ ਮਾਫ ਕੀਤਾ, ਸਾਡੇ ਬੱਚਿਆਂ ਦੇ ਰੰਗਲਾ ਪੰਜਾਬ ਦੀ ਗੱਲ ਕਰਕੇ ਤੁਹਾਡੇ ਹੱਕ ਦੀ ਨੌਕਰੀਆਂ ਰਾਜਸਥਾਨ ਤੇ ਹਰਿਆਣਾ ਦੇ ਬੱਚਿਆਂ ਨੂੰ ਦੇਤੀ, ਜਾਂ ਕੱਚੇ ਪੱਕਿਆਂ ਨੂੰ ਡਾਂਗਾਂ ਨਾਲ ਮੈਂ ਕੁੱਟ-ਕੁੱਟ ਖਤਮ ਕਰਤਾ। ਤੋ ਜਿਨ੍ਹਾਂ ਦੇ ਕੋਲ ਕੋਈ ਹੈ ਹੀ ਨਹੀਂ ਕਿ ਨਾ ਕੋਈ ਹਸਪਤਾਲ, ਨਾ ਕੋਈ ਸਕੂਲ। ਕੱਟੜ ਇਮਾਨਦਾਰੀ ਦਾ ਸਬੂਤ ਤਾਂ ਹੈ ਕਿ ਸਾਡੇ ਦਿੱਲੀ ਦਾ ਸਾਡਾ ਕਨਵੀਨਰ ਕਨਵੀਨਰ ਤੋਂ ਲੈ ਕੇ ਹਸਪਤਾਲ ਤੇ ਸਕੂਲ ਮੰਤਰੀ ਦੋਨੋਂ ਜੇਲ੍ਹਾਂ 'ਚ ਭ੍ਰਿਸ਼ਟਾਚਾਰ 'ਚ ਬੰਦ ਨੇ। ਸੋ ਵਿਚਾਰੇ ਹੁਣ ਲੋਕਾਂ ਨੂੰ ਆ ਕੇ ਕਹਿਣ ਕੀ? ਆਹੀ ਕਹਿ ਸਕਦੇ ਨਾ, ਮੈਨੂੰ ਹੀ ਭੰਡ ਸਕਦੇ ਆ ਕਿ ਮੈਂ ਐ ਕਰਦੀ ਆ, ਉਹ ਕਰਦੀ, ਕੰਮ ਨਹੀਂ ਕੀਤਾ।
ਬੀਬਾ ਜੀ,
ਕੰਮ ਤਾਂ ਲੋਕੀ ਗਿਣਾ ਦੇਣਗੇ ਇਹਨਾਂ ਨੂੰ।
ਬੀਬਾ ਜੀ, ਜਿਹੜਾ ਉਹਨਾਂ ਨੇ
ਵੈਸੇ ਜੀ ਇੱਕ ਇਹ, ਸੌਰੀ, ਮੈਂ ਗੱਲ ਐਡ ਕਰ ਰਿਹਾ ਜੀ। ਦੇਖੋ, ਇਹ ਖੁੱਡੀਆਂ ਸਾਹਿਬ 'ਚ ਜੇ ਕੋਈ ਮਾੜੀ ਮੋਟੀ ਸ਼ਰਮ ਹੈ, ਕਿਉਂਕਿ ਭਗਵੰਤ 'ਚ ਤਾਂ ਨਹੀਂ ਹੈ, ਮੈਂ ਉਹ ਤੋਂ ਆਸ ਹੀ ਨਹੀਂ ਰੱਖਦਾ। ਹੈ ਤਾਂ ਖੁੱਡੀਆਂ ਸਾਹਿਬ ਵੀ ਇੱਕ ਤਰੀਕੇ ਦੇ ਹੁਣ ਦਲ ਬਦਲੂ, ਕਈ ਪਾਰਟੀਆਂ ਬਦਲ ਗਏ, ਮਗਰ ਇੰਨੀ ਮਾੜੀ ਸ਼ਬਦਾਵਲੀ ਰਾਮਗੜ੍ਹੀਆ ਭਾਈਚਾਰਿਆਂ ਲਈ, ਸੁਨਿਆਰੇ ਭਾਈਚਾਰੇ ਲਈ ਇਹਨਾਂ ਦਾ ਕੈਬਨਿਟ ਦੇ ਵਜ਼ੀਰ ਨੇ, ਲਾਲਜੀਤ ਭੁੱਲਰ ਨੇ ਵਰਤੀ ਆ, ਕੀ ਉਹ ਉਹਨੂੰ ਕੰਡੈਮ ਕਰਦੇ ਆ? He is agriculture minister. Shubhkaran ਤੇ ਪਰਚਾ ਭਗਵੰਤ ਮਾਨ ਨੇ ਨਹੀਂ ਕੀਤਾ, ਕੀ ਉਹਨੂੰ ਕੰਡੈਮ ਕਰਦੇ ਆ? ਪ੍ਰੀਤਪਾਲ ਦਾ ਪਰਚਾ ਨਹੀਂ ਦਰਜ ਹੋਇਆ, ਕਿ ਉਸ ਨੂੰ ਕੰਡੈਮ ਕਰਦੇ ਆ ਕਿ ਭਾਜਪਾ ਦੀ ਡਿਊਟੀ ਕਰਦੇ ਆ? ਮੁਆਵਜ਼ਾ ਨਹੀਂ ਮਿਲਿਆ ਵੀਹ ਵੀਹ ਹਜ਼ਾਰ, ਨਾ ਗੁਲਾਬੀ ਸੁੰਡੀ ਦਾ, ਨਾ ਗੜੇਮਾਰੀ ਦਾ, ਔਰ ਉਹ ਸਾਨੂੰ ਸਵਾਲ ਕਰਨ ਜਿਹੜੇ ਕਹਿੰਦੇ ਸੀ ਐਮਐਸਪੀ ਦਵਾਂਗੇ, ਕਿਸਾਨ ਖੁਦਕੁਸ਼ੀ ਰੁਕ ਨਹੀਂ ਰਹੀ। ਅੱਜ ਉਹ ਕਿਸਾਨੀ ਮੰਤਰੀ ਹੋ ਕੇ, ਐਗਰੀਕਲਚਰ ਮੰਤਰੀ ਕਿਸਾਨੀ ਦੀ ਗੱਲ ਨਹੀਂ ਕਰ ਸਕਦੇ, ਤੇ ਇਹਨਾਂ ਨੂੰ ਕੋਈ ਅਧਿਕਾਰ ਹੀ ਨਹੀਂ ਕਿਸੇ ਹੋਰ ਨੂੰ ਸਵਾਲ ਪੁੱਛਣਾ। ਸਰਕਾਰ ਤੁਹਾਡੀ, ਮਹਿਕਮਾ ਤੁਹਾਡਾ, ਤੇ ਬੇਸ਼ਰਮੀ ਕੱਲੀ ਪੱਲੇ ਰਹਿ ਗਈ।
ਮਜੀਠੀਆ ਸਾਹਿਬ, ਜਿਹੜਾ ਆਈਏਐਸ ਹੋਣ ਦੇ ਉੱਤੇ ਉਹਨਾਂ ਨੂੰ ਅੱਜ ਕਿੰਤੂ ਪਰੰਤੂ ਕੀਤਾ ਗਿਆ ਕਿ ਤੁਸੀਂ ਦੁਬਾਰਾ ਡਿਊਟੀ ਜੁਆਇਨ ਕਰੋ, ਕੀ ਤੁਹਾਨੂੰ ਲੱਗਦਾ ਹੈ ਇਸ
ਇਹ ਇਹਦੇ ਨਾਲ ਹੀ ਜੁੜਦਾ ਸਵਾਲ ਹੈ ਜੀ ਕਿ ਏਡੀਜੀਪੀ ਰਿਜ਼ਾਈਨ ਕਰਦੇ ਹੈਗੇ, ਉਹਨਾਂ ਦਾ ਰਿਜ਼ਾਈਨ ਐਕਸੈਪਟ ਕਰ ਲਿਆ ਜਾਂਦਾ ਹੈ। ਇੱਕ ਆਈਏਐਸ ਰਿਜ਼ਾਈਨ ਕਰਦੇ ਆ, ਉਹ ਵੀ ਪਾਰਟੀ ਜੁਆਇਨ ਕਰਦੇ ਆ, ਉਹ ਕਾਂਗਰਸ ਜੁਆਇਨ ਕਰਦੇ ਆ, ਬੀਜੇਪੀ, ਪਰ ਉਹਨਾਂ ਦਾ ਐਕਸੈਪਟ ਕੀਤਾ, ਉਹਨਾਂ ਨੂੰ ਨੋਟਿਸ ਦਿੱਤੇ ਜਾ ਰਹੇ।
ਇੱਕ ਮੈਂ ਤੁਹਾਨੂੰ ਬੇਨਤੀ ਕਰਾਂਗੀ, ਤੁਸੀਂ ਏਡੇ ਭੋਲੇ ਨਾ ਬਣੋ ਕਿ ਜੋ ਕੁਛ ਅਖਬਾਰ 'ਚ ਆ ਰਿਹਾ ਨਾ, ਉਹ ਸੱਚ ਨਹੀਂ ਹੈ। ਉਹਨਾਂ ਦਾ ਅਸਤੀਫਾ ਪ੍ਰਵਾਨ ਹੋਣਾ ਨਹੀਂ ਹੋਣਾ, ਅੱਜ ਵਾਲੀ ਚਿੱਠੀ ਲੱਗਣੀ ਨਹੀਂ ਲੱਗਣੀ, ਇਹ ਸਮਝੋ ਅਮਿਤ ਸ਼ਾਹ ਦਾ ਫੋਨ ਆਇਆ ਕਿ ਸਾਡਾ ਕੈਂਡੀਡੇਟ ਬਾਹਲਾ ਕਮਜ਼ੋਰ ਹੈ, ਸਾਨੂੰ ਸ਼ਾਇਦ ਬਦਲਣਾ ਪੈਣਾ, ਹੁਣ ਇਹੀ ਬਹਾਨਾ ਲਾ। ਇਹ ਸਭ ਅਮਿਤ ਸ਼ਾਹ ਦੀਆਂ ਤਾਰਾਂ ਭਗਵੰਤ ਮਾਨ ਤੇ ਹਿੱਲ ਰਹੀਆਂ, ਨਹੀਂ ਤਾਂ ਉਹਨੇ ਉਹ ਜਰਮਨੀ ਵਾਲੀ ਵੀਡੀਓ ਕੱਢ ਦੇਣੀ ਜਦੋਂ ਸ਼ਰਾਬ ਪੀਤੇ ਤੇ ਜਹਾਜ਼ ਤੇ ਨਹੀਂ ਚੜ੍ਹਨ ਦੇਣਾ। ਤੁਸੀਂ ਐਡੇ ਭੋਲੇ ਨਾ ਬਣੋ, ਜੋ ਅਮਿਤ ਸ਼ਾਹ ਕਹਿੰਦਾ ਇਹ ਕੇਜਰੀਵਾਲ ਦੇ ਆਖੇ ਨਹੀਂ ਲੱਗਦਾ, ਇਹ ਅਮਿਤ ਸ਼ਾਹ ਦਾ ਬੰਦਾ। ਮੈਂ ਏਕਨਾਥ ਸ਼ਿੰਦੇ ਨੂੰ ਤਦੇ ਕਹਿ ਰਿਹਾ। ਇਸ ਲਈ ਇਹ ਕਿਉਂ ਹੋਇਆ, ਕੀ ਨਹੀਂ ਹੋਇਆ, ਮੈਂ ਤਾਂ ਆਪ ਬੇਨਤੀ ਕਰੂੰਗਾ ਕਿ ਭੈਣ ਜੀ ਬੀਬੀ ਮਲੂਕਾ ਜੀ ਨੂੰ ਲੜ ਲੈਣ ਦਿਓ, ਨਾ ਉਹਨੂੰ ਪਰੇਸ਼ਾਨ ਕਰੋ। ਕੋਈ ਅਸਤੀਫੇ 'ਚ ਕੋਈ ਵਾਧਾ ਘਾਟਾ ਰਹਿ ਗਿਆ, ਅਸੀਂ ਕਾਗਜ਼ ਸਹੀ ਕਰਾਉਣ ਦੇ ਦੇ ਦਿਆਂਗੇ ਨਾਲ ਜਾ ਕੇ। ਹੁਣ ਲੜ ਲੈਣ ਦਿਓ, ਹੁਣ ਨਾ ਪਿੱਛੇ ਹਟਾਓ।
ਬਈ ਬਈ ਲਾਸਟ ਵਾਲ, ਇੱਕ ਸੌ ਲਾਸਟ ਵਾਲ ਇਹ ਵਿੱਚ ਸੈਂਟਰ ਤੁਹਾਡੇ ਵਿਰੋਧੀ ਕਹਿੰਦੇ ਆ, ਜਿੰਨੀਆਂ ਪੋਲ- ਇੱਥੇ ਆਏ ਨੇ, ਏਮਜ ਆਇਆਗਾ, ਰਿਫਾਈਨਰੀ ਆਈ ਹੈ, ਸੈਂਟਰਲ ਯੂਨੀਵਰਸਿਟੀ ਆਈ ਹੈ, ਜਿੰਨੇ ਕੰਮ ਤੁਸੀਂ ਗਿਣਾਉਂਦੇ ਹੋ ਸਟੇਜ ਤੋਂ, ਉਹ ਕਹਿੰਦੇ ਸਾਰੇ ਸੈਂਟਰ ਦੇ ਨੇ। ਬੀਬੀ ਕਾਹਦੇ ਨਾਂ ਦੀਆਂ ਵੋਟਾਂ ਮੰਗਦੀ ਹੈ? ਬੀਬੀ ਕਿਉਂ
ਇਹ ਬੀਬਾ ਜੀ ਨੂੰ ਫੇਰ ਪੁੱਛ ਲਿਓ, ਮੇਰੇ ਤੋਂ ਲੈ ਲਓ।
ਇੱਕ ਮਿੰਟ।
ਮੈਂ ਇਹਨਾਂ ਨੂੰ ਫੇਰ ਪੁੱਛ ਲਿਓ, ਇਹਨਾਂ ਤਾਂ ਰੋਜ਼ ਪੁੱਛਦੇ ਹੋ, ਮੈਨੂੰ ਅੱਜ ਬੱਤਰਵਾ ਲੈਣ ਦਿਓ।
ਹਾਂ, ਦੱਸ।
ਇਹ ਬੀਬਾ ਤੇ ਪਹਿਲਾਂ ਵੀ ਐਮਪੀ ਬਣੇ ਆ ਨਾ, ਉਦੋਂ ਨਾ ਆ ਗਿਆ, ਉਦੋਂ ਨਾ ਆ ਗਿਆ ਮੇਰਾ ਵੀਰ। ਕਿਸੇ ਨੇ ਜਾ ਕੇ ਵਕਾਲਤ ਕਰਨੀ ਹੁੰਦੀ ਹੈ, ਕਿਸੇ ਨੇ ਜਾ ਕੇ ਕੇਸ ਪੇਸ਼ ਕਰਨਾ ਹੁੰਦਾ, ਔਰ ਉਹ ਕੇਸ ਜੇ ਜਾ ਕੇ ਕਿਸੇ ਨੇ ਵਕਾਲਤ ਕਰਕੇ ਗਲ 'ਚ ਗੂਠ ਕਹਿ ਲੋ ਜਾਂ ਮਜਬੂਰ ਕਰਕੇ ਲੋਕਾਂ ਦੇ ਪੱਖ 'ਚ ਜੇ ਫੈਸਲਾ ਕਰਾਇਆ, ਉਹ ਉਦੋਂ ਹੀ ਹੋਇਆ ਜਦੋਂ ਬੀਬਾ Harsimrat Kaur Badal ਐਮਪੀ ਬਣੇ। ਹੁਣ ਠੀਕ ਆ, ਜਿਹੜੇ ਇਹ ਗੱਲ ਕਹਿੰਦੇ ਉਦੋਂ ਤਾੜੀਆਂ ਮਾਰਦੇ ਸੀ ਬੀਬਾ ਦੇ ਨਾਲ ਬਹਿ ਕੇ, ਮੈਂ ਵੇਖੀਆਂ ਫੋਟੋ। ਹੁਣ ਮਜਬੂਰੀ ਹੈ ਕਿ ਪਾਰਟੀਆਂ ਬਦਲ ਗਏ ਹੋ ਤੇ ਹੁਣ ਸਵਾਲ ਉਠਾਉਣੇ ਆ, ਲੋਕਾਂ ਦਾ ਕੰਮ ਹੈ ਕਹਿਣਾ, ਕੁਛ ਤਾਂ ਕਹਿਣਗੇ।
ਬੀਡੀਪੀ ਆਉਂਦੇ ਸੀ ਪਿੱਛੇ ਕੰਮਾਂ 'ਚ।